ਸਥਿਤ ਭਾਖੜਾ ਨਹਿਰ ਦੇ ਵਿੱਚ ਨਹਾਉਂਦੇ ਵਕਤ ਦੋ ਰੀਲ ਬਣਾ ਰਹੇ ਦੋ ਅੱਲੜ ਉਮਰੇ ਬੱਚਿਆਂ ਦੇ ਨਾਲ ਵੱਡਾ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਰੀਲ ਬਣਾਉਣ ਦੇ ਵੇਲੇ ਦੋ ਬੱਚੇ ਭਾਖੜਾ ਨਹਿਰ ਦੇ ਵਿੱਚ ਡੁੱਬ ਗਏ। ਗੋਤਾਖੋਰਾਂ ਦੇ ਵੱਲੋਂ ਲਗਾਤਾਰ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਹੈ। ਡੁੱਬਣ ਵਾਲੇ ਬੱਚਿਆਂ ਦੀ ਪਛਾਣ 14 ਸਾਲ ਦੇ ਕਰਨ ਕੁਮਾਰ ਅਤੇ 17 ਸਾਲ ਦੇ ਸਾਹਿਲ ਕੁਮਾਰ ਦੇ ਵਜੋਂ ਹੋਈ ਹੈ, ਜਿਹੜੇ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਭਾਖੜਾ ਦੇ ਉੱਪਰ ਗਰਮੀ ਤੋਂ ਰਾਹਤ ਪਾਉਣ ਦੇ ਲਈ ਨਹਾਉਣ ਦੇ ਲਈ ਪਹੁੰਚੇ ਸਨ ਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਦੋਵੇਂ ਹੀ ਬੱਚੇ ਰੁੜ ਗਏ।
ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ, ਗੋਤਾਖੋਰੀ ਟੀਮ। ਇਹ ਅਬਲੋਵਾਲ ਪਿੰਡ ਵਾਲਾ ਪੁਲ ਪੈਂਦਾ ਪਟਿਆਲੇ ਦਾ, ਤੇ ਤਕਰੀਬਨ 9 ਵਜੇ ਦੀ ਗੱਲ ਹੈ। ਕੁਝ ਬੱਚੇ 10 ਫੁੱਟ ਤੇ ਨਹਾ ਰਹੇ ਸੀਗੇ ਤੇ ਕੁਝ 8-10 ਬੱਚੇ ਜਿਹੜੇ ਸੀਗੇ ਉਹ ਵੱਡੀ ਨਹਿਰ ਦੇ ਵਿੱਚ ਨਹਾ ਰਹੇ ਸੀਗੇ, ਜਿਹਦੇ ਵਿੱਚ ਇੱਕ ਲੜਕਾ ਤ੍ਰਿਪੜੀ ਦਾ, ਇੱਕ ਦੀਪਨਗਰ ਦਾ, ਤੇ ਇੱਕ ਲੜਕੇ ਨੇ ਕੀ ਕਰਿਆ, ਜੰਪ ਕਰਿਆ ਭਾਖੜਾ ਦੇ ਵਿੱਚ, ਜਿਹਨੂੰ ਸਵਿਮਿੰਗ ਬਿਲਕੁਲ ਨਹੀਂ ਆਉਂਦੀ ਸੀਗੀ, ਤੇ ਜਿਹੜਾ ਦੂਜਾ ਲੜਕਾ ਸੀ ਉਹਨੂੰ ਬਚਾਉਣ ਵਾਸਤੇ ਉਹਨੂੰ ਜੰਪ ਕਰਿਆ। ਜਦੋਂ ਬਚਾਉਣ ਵਾਸਤੇ ਜੰਪ ਕਰਿਆ ਤੇ ਇੱਕ ਦੂਜੇ ਨਾਲ ਜੱਫਾ ਪੈ ਗਿਆ, ਤੇ ਜੱਫਾ ਪੈਣ ਦੇ ਕਾਰਨ ਪਾਣੀ ਦੇ ਵਿੱਚ ਉਹ ਡੁੱਬ ਗਏ। ਤੇ ਜਿਨ੍ਹਾਂ ਨੂੰ ਗੋਤਾਖੋਰ ਇਨ ਦੀ ਸਪੋਰਟ ਅਸੀਂ ਲਗਾ ਕੇ ਲਗਭਗ 5 ਕਿਲੋਮੀਟਰ ਦਾ ਸਫ਼ਰ ਕਰਕੇ 5 ਕਿਲੋਮੀਟਰ ਗੋਤਾਖੋਰ ਆਕਸੀਜਨ ਸਿਲੰਡਰ ਲਗਾ ਕੇ ਤੇ ਉਹਨਾਂ ਨੂੰ ਲੱਭਣ ਦੀ ਭਾਲ ਕਰ ਰਹੇ ਸੀਗੇ, ਤੇ ਹੋਰ ਜਿਹੜੇ 30 ਤੋਂ 40 ਜਿਹੜੇ ਗੋਤਾਖੋਰ ਉਹਨਾਂ ਨੂੰ ਵੀ ਲਗਾ ਕੇ ਵੀ ਉਹ ਲੱਭ ਰਹੇ ਨੇ, ਪਰ ਹਾਲੇ ਤੱਕ ਸਾਨੂੰ ਕੋਈ ਸਫਲਤਾ ਨਹੀਂ ਮਿਲੀ ਤੇ ਦੋਨੋਂ ਬੱਚੇ ਹਲੇ ਨਹੀਂ ਮਿਲੇ। ਇੱਕ ਦੀ ਉਮਰ ਸੀਗੀ 13 ਤੋਂ 14 ਸਾਲ, ਇੱਕ ਦੀ ਉਮਰ 18ਵਾਂ ਸਾਲ ਉਹਨੂੰ ਲੱਗਿਆ ਸੀਗਾ, ਤੇ ਇੱਕ ਬੱਚਾ ਥੋੜਾ ਬੱਚਾ ਸੀ, ਇੱਕ ਥੋੜਾ ਛੋਟਾ ਸੀਗਾ। ਪਰ ਕਹਿਣ ਦੀ ਗੱਲ ਹੈ ਵੀ ਦੇਖੋ, ਐਡੇ ਤੇਜ਼ ਪਾਣੀ, ਪ੍ਰੈਸ਼ਰ ਇੰਨਾ ਤੇਜ਼ ਹੈ ਪਾਣੀ, ਬਹਾਅ ਬਹੁਤ ਤੇਜ਼ ਹੈ, ਉਹਦੇ ਵਿੱਚ ਵੱਡੀ ਨਹਿਰ ਦੇ ਵਿੱਚ ਨਹਾਉਣਾ ਔਰ ਜੰਪ ਕਰਨਾ ਬਹੁਤ ਮੁਸ਼ਕਿਲ ਦਾ ਕੰਮ ਹੈ, ਬਹੁਤ ਗਲਤ ਕੰਮ ਹੈ। ਇਹ ਹੈ ਵੀ ਹੱਥ ਜੋੜ ਕੇ ਬੇਨਤੀ ਹੈ ਭੋਲੇ ਸ਼ੰਕਰ ਡਾਈਵਰ ਕਲੱਬ ਟੀਮ ਵੱਲੋਂ, ਗੋਤਾਖੋਰ ਵੱਲੋਂ, ਵੀ ਇਹੋ ਜਿਹਾ ਕੋਈ ਕੰਮ ਨਾ ਕਰੇ। ਜੇ ਤੁਹਾਡੇ ਬੱਚਿਆਂ ਨੂੰ ਕੋਈ ਪ੍ਰੋਬਲਮ ਹੈ, ਉਹਨੂੰ ਘਰ ਦੇ ਵਿੱਚ ਆਪਸ 'ਚ ਗੱਲ ਕਰੋ, ਬੱਚਿਆਂ ਦਾ ਪਤਾ ਕਰੋ ਵੀ ਸਕੂਲ ਤੋਂ ਬੰਕ ਮਾਰ ਕੇ ਜਿਵੇਂ ਬੱਚੇ ਚਲੇ ਜਾਂਦੇ ਨੇ, ਉਹਨਾਂ ਦਾ ਵੀ ਪਤਾ ਕਰੋ, ਮਿੰਟ ਮਿੰਟ ਉਹਨਾਂ ਦੀ ਪਲ ਪਲ ਖਬਰ ਲਓ, ਕਿਉਂਕਿ ਬੱਚੇ ਮਾਸੂਮ ਹੁੰਦੇ ਨੇ, ਝੂਠ ਬੋਲ ਦਿੰਦੇ ਨੇ ਵੀ ਅਸੀਂ ਇੱਥੇ ਨਹੀਂ ਇੱਥੇ ਗਏ ਸੀਗੇ, ਪਰ ਆਹ ਦੇਖੋ ਕਿੱਡਾ ਹਾਦਸਾ ਹੋ ਗਿਆ। ਇਸ ਕਰਕੇ ਆਪਣੇ ਬੱਚਿਆਂ ਨੂੰ ਮਿੰਟ ਮਿੰਟ ਦੀ ਖਬਰ ਰੱਖੋ ਤੇ ਉਹਨਾਂ ਦੀ ਜਾਣਕਾਰੀ ਲਓ ਵੀ ਬੱਚੇ ਕਿੱਥੇ ਨੇ।
ਹੁਣ ਕਿਸ ਤਰ੍ਹਾਂ
ਲੱਭਣ ਵਾਸਤੇ ਲਗਭਗ ਪਟਿਆਲਾ, ਸਮਾਣਾ, ਪਾਤੜਾਂ, ਖਨੌਰੀ, ਨਰਵਾਣਾ, ਟੋਹਾਣਾ, ਇਹ ਸਾਰੀ ਟੀਮਾਂ ਲਗਾ ਦਿੱਤੀਆਂ ਗਈਆਂ ਨੇ। ਜਲਦ ਤੋਂ ਜਲਦ ਬੱਚਿਆਂ ਨੂੰ ਲੱਭ ਕੇ ਪਰਿਵਾਰ ਦੇ ਹਵਾਲੇ ਕਰਿਆ ਜਾਵੇ। ਵੱਡੀ ਉਮਰ ਦੇ ਹੁੰਦੇ ਨੇ, ਉਹਨਾਂ ਦਾ ਇਹ ਕਾਰਨ ਹੁੰਦਾ ਵੀ ਵੱਡੀ ਉਮਰ ਵਾਲੇ ਥੋਥਾ ਸਰੀਰ ਹੁੰਦਾ ਹੈਗਾ, ਤੇ ਜਿਹੜੇ ਛੋਟੇ ਬੱਚੇ ਹੁੰਦੇ ਨੇ ਉਹ ਚੀੜੇ ਹੁੰਦੇ ਨੇ, ਸਟਰੋਂਗ ਜਿਹਨੂੰ ਆਪਾਂ ਕਹਿ ਦਈਏ। ਤਾਂ ਇਸ ਕਰਕੇ ਬੱਚਿਆਂ ਦੀ ਡੈੱਡ ਬੋਡੀ ਜਿਹੜੀ ਤਕਰੀਬਨ ਲੇਟ ਮਿਲਦੀ ਹੈ, 5 ਤੋਂ 6 ਦਿਨ ਲੱਗ ਜਾਂਦੇ ਨੇ, ਤੇ ਜਿਹੜੇ ਵੱਡਾ
ਕੰਮ ਤੇ ਗਿਆ ਵੀ ਫੋਨ ਆ ਗਿਆ, ਮੁੰਡੇ ਆ ਗਏ ਮੋਟਰਸਾਈਕਲ ਲੈ ਕੇ, ਤੇ ਸਾਹਿਲ ਡੁੱਬ ਗਿਆ। ਐ ਨਹੀਂ ਪਤਾ ਲੱਗਿਆ, ਅਸੀਂ ਫਟਾਫਟ ਪਹੁੰਚੇ ਫਟਾਫਟ। 10 ਵਜੇ, 10:30 ਵਜੇ ਦਾ ਟਾਈਮ ਹੈ ਜੀ। ਬਸ ਤੋਂ ਬਾਅਦ ਸਵੇਰ ਦੇ ਅਸੀਂ ਉਰੇ ਹੀ ਹਾਂ। ਨਹੀਂ ਗਿਆ ਨਹੀਂ ਕਦੇ ਮੈਂ ਜਾਂਦਾ ਸਭ ਥੋੜੀ ਥੋੜੀ ਮਾਰ ਕੇ ਜਾਂਦਾ 10 ਫੁੱਟ ਵਿੱਚ ਬਸ।